माता की, देश के शहीदों की, देश के शहीदों की।
ਹਾਂਜੀ ਪ੍ਰਧਾਨ ਜੀ, ਤੁਸੀਂ 78ਵੇਂ ਸੁਤੰਤਰ ਦਿਵਸ ਤੇ ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਮੈਂ ਅਸ਼ਵਨੀ ਸ਼ਰਮਾ, ਪ੍ਰਵਕਤਾ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ, ਤੇ ਮੇਰੇ ਜਿਹੜੇ ਅੱਜ ਜ਼ਿਲ੍ਹੇ ਦੀ ਸਾਰੀ ਟੀਮ ਤੇ ਛੋਟੇ ਛੋਟੇ ਬੱਚੇ, ਅਸੀਂ ਹਰ 26 ਜਨਵਰੀ ਨੂੰ, 15 ਅਗਸਤ ਨੂੰ ਜਿਹੜਾ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਪਾਰਟੀ ਵੱਲੋਂ ਜਿਹੜਾ ਮੋਟੀਵੇਟ ਕਰਕੇ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਇੱਥੇ ਜਿਹੜੇ ਮੇਰੇ ਦੇਸ਼ ਦੇ ਸ਼ਹੀਦ ਹੈ, ਆਰਮੀ ਦੇ ਜਵਾਨ ਹੈ, ਮੈਂ ਉਹਨਾਂ ਨੂੰ ਕੋਟੀ ਕੋਟੀ ਨਮਨ ਕਰਦਾ ਹਾਂ। ਆ ਕੱਲ੍ਹ ਹੀ ਇੱਕ ਬਹੁਤ ਬੜੀ ਜਿਹੜੀ ਹੈ ਆਰਮੀ ਨੇ ਜਿਹੜਾ ਪੂੰਛ ਜ਼ਿਲ੍ਹੇ ਦੇ ਵਿੱਚ ਚਾਰ ਅੱਤਵਾਦੀਆਂ ਨੂੰ ਮਾਰਿਆ, ਪਰ ਉੱਥੇ ਮਤਲਬ ਦੁੱਖ ਨਾਲ ਇਹ ਵੀ ਕਹਿਣਾ ਪੈ ਰਿਹਾ ਵੀ ਸਾਡਾ ਇੱਕ ਕੈਪਟਨ ਦੀਪਕ ਜਿਹੜੇ ਉੱਥੇ ਸ਼ਹੀਦੀ ਦਾ ਜਾਮ ਪੀਤਾ ਹੈ। ਮੈਂ ਉਹਨਾਂ ਨੂੰ ਸਾਰੀ ਟੀਮ ਵੱਲੋਂ, ਸਾਰੇ ਮੈਂ ਆਪਣੇ ਪੰਜਾਬ ਵਾਸੀਆਂ ਵੱਲੋਂ, ਛੋਟੇ ਬੱਚਿਆਂ ਵੱਲੋਂ ਉਸ ਸ਼ਹੀਦ ਨੂੰ ਜਿਹੜਾ ਨਮਨ ਕਰਦਾ ਹਾਂ। ਜਿਹੜੀ ਇਹ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡਾ ਜਿਹੜਾ ਆਪਸ ਦਾ ਭਾਈਚਾਰਾ ਹੈ, ਬਹੁਤ ਹਿੰਦੂ ਸਿੱਖ ਭਾਈਚਾਰਾ ਬਹੁਤ, ਜਿਹੜਾ ਮੈਂ ਇੱਥੇ ਮੈਸੇਜ ਦੇਣਾ ਚਾਹੁੰਦਾ, ਬਹੁਤ ਵਧੀਆ ਹੈ। ਪਰ ਕੁਝ ਲੋਕ ਰਹਿ ਰਹਿ ਕੇ ਬਾਰਡਰ ਤੇ ਜਿਹੜਾ ਸਾਡੇ ਹਿੰਦੂ ਸਿੱਖਾਂ ਦੇ ਵਿੱਚ ਦਰਾਰ ਪਾਉਂਦੇ ਆ, ਇਹੋ ਜਿਹੇ ਲੋਕਾਂ ਤੋਂ ਜਿਹੜਾ ਸਾਨੂੰ ਸੁਚੇਤ ਰਹਿਣਾ ਚਾਹੀਦਾ ਹੈ। ਅੱਜ ਸਾਰੇ ਪੰਜਾਬ ਦੇ ਵਿੱਚ ਸਾਡੀ ਜਿਹੜੀ ਪਾਰਟੀ ਹੈ ਉद्धਵ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੇ ਸਾਡੇ ਰਾਜ ਪ੍ਰਮੁੱਖ ਯੋਗਰਾਜ ਸ਼ਰਮਾ ਜੀ ਤੇ ਸੀਨੀਅਰ ਮੀਤ ਪ੍ਰਧਾਨ ਰਜਿੰਦਰ ਬਿੱਲਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਪੰਜਾਬ ਦੇ ਕਾਰਿਆਲਿਆਂ ਤੇ ਜਿਹੜਾ ਅੱਜ ਤਿਰੰਗਾ ਲਹਿਰਾ ਰਹੇ ਹਾਂ ਤੇ ਦੇਸ਼ ਵਾਸੀਆਂ ਨੂੰ 78ਵੇਂ ਜਿਹੜਾ ਗਣਤੰਤਰ ਦਿਵਸ ਤੇ ਆਜ਼ਾਦੀ ਦਿਵਸ ਤੇ ਜਿਹੜਾ ਅਸੀਂ ਜਿਹੜਾ ਵਧਾਈ ਦੇ ਰਹੇ ਹਾਂ। ਤੇ ਅਸੀਂ ਛੋਟੇ ਛੋਟੇ ਬੱਚਿਆਂ ਨੂੰ, ਔਰ ਇੱਥੇ ਮੈਂ ਇੱਕ ਨੋਟ ਜ਼ਰੂਰੀ ਬਹੁਤ ਉਹ ਕਰ ਰਿਹਾ ਵੀ ਜਿਹੜੇ ਲੋਕ, ਇੱਥੇ ਮੈਂ ਆਪਣੀ ਪਾਰਟੀ ਵੱਲੋਂ ਇਹ ਜ਼ਰੂਰ ਗੱਲ ਕਵਾਂਗਾ ਵੀ ਜਿਹੜੇ ਨੌਜਵਾਨ ਪੀੜ੍ਹੀ ਹੈ, ਉਹ ਜਿਹੜੀ ਨਸ਼ਿਆਂ ਤੋਂ ਦੂਰ ਰਵੇ ਤੇ ਉਹਨਾਂ ਦੇ ਮਾਂ-ਬਾਪ ਨੂੰ ਇਹ ਗੱਲ ਜ਼ਰੂਰ ਕਹੂੰਗਾ ਵੀ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੋ ਤੇ ਜਿਹੜੇ ਲੋਕ ਸ਼ਰਾਰਤੀ ਅਨਸਰ ਹੈ, ਉਹਨਾਂ ਤੋਂ ਜਿਹੜਾ ਉਹਨਾਂ ਨੂੰ ਦੂਰ ਰੱਖੋ। ਤੇ ਇਸ ਮੌਕੇ ਤੇ ਮੈਂ ਸਾਡੇ ਜਿਹੜੇ ਦੇਸ਼ ਦੇ ਸ਼ਹੀਦ ਹੈ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ, ਕਰਤਾਰ ਸਿੰਘ ਸਰਾਭਾ ਜੀ, ਹੋਰ ਸਾਡੇ ਜਿਹੜੇ ਦੇਸ਼ ਦੇ ਫਰੀਡਮ ਫਾਈਟਰ ਹੈ, ਜਿਨ੍ਹਾਂ ਕਰਕੇ ਅਸੀਂ ਅੱਜ ਆਜ਼ਾਦੀ ਮਾਣ ਰਹੇ ਹਾਂ, ਮੈਂ ਉਹਨਾਂ ਨੂੰ ਜੈ ਹਿੰਦ ਔਰ ਆਪਣੇ ਵੱਲੋਂ ਜਿਹੜਾ ਦੇਸ਼ ਵਾਸੀਆਂ ਵੱਲੋਂ ਬਾਰ-ਬਾਰ ਨਮਨ ਕਰਦਾ ਹਾਂ। ਜੈ ਹਿੰਦ!
ਜੈ ਹਿੰਦ!
ਜੈ ਹਿੰਦ!
ਜੈ ਹਿੰਦ!
भारत माता की भारत माता की ਜੈ ਹਿੰਦ!
ਜੈ!
ਜੈ ਹਿੰਦ!
ਮੰਮੀ, ਗੁਰਪ੍ਰੀਤ ਨੂੰ ਦੇ ਦਿਓ। ਮਿਲ ਗਈ?
ਪੱਖਾ ਚਲਾਉਣ ਵਾਲੇ ਵਾਲੀ ਹੋਣੀ। ਆ ਜਾਓ ਡਾਕਟਰ ਸਾਹਿਬ।